ਹਾਂਜੀ, ਵੱਡਾ ਚਿਹਰਾ, ਭਰਪੂਰ ਸਿੰਘ ਵੱਡਾ ਚਿਹਰਾ। ਕਿਵੇਂ ਆ ਪੂਰਿਆ? ਵੱਡਾ ਚਿਹਰਾ ਤਾਂ ਨਹੀਂ ਹੈਗਾ, ਅੱਖਾਂ ਵੱਡੀਆਂ ਵੱਡੀਆਂ ਨੇ। ਤਿੱਖੀ ਓਏ, ਤਿੱਖੀ ਓਏ, ਇੱਧਰ ਦੇਖੋ, ਇੱਧਰ ਦੇਖੋ। ਤੈਨੂੰ ਪਤਾ ਤੇਰਾ ਨਾਂ ਤਿੱਖੀ ਆ? ਪੂਰਾ ਪਤਾ ਹੈ ਨਾ? ਆ ਵੱਡੇ ਚਿਹਰੇ ਨੂੰ ਘੱਟ ਪਤਾ ਹਲੇ। ਇਹਨੂੰ ਵੀ ਪਤਾ, ਇਹ ਵੀ ਕੰਨ ਚੱਕਦਾ। ਵੱਡਾ ਚਿਹਰਾ। ਤਿੱਖੀ, ਇੱਧਰ ਦੇਖ, ਇੱਧਰ ਨੂੰ ਮੂੰਹ ਕਰ ਲੈ। ਸੁਣਦਾ ਸੁਣਦਾ ਹੈ ਨਹੀਂ ਹੁਣ ਤੈਨੂੰ। ਬੋਲਾ ਬੱਦਲ, ਬੋਲਾ ਬੱਦਲ, ਬੋਲਾ। ਦਿਖਦਾ ਨਹੀਂ ਤੈਨੂੰ? ਤੈਨੂੰ ਦਿਖਦਾ ਨਹੀਂਗਾ ਵੀ ਕਿੱਥੇ ਆ ਤੂੰ, ਕਿੱਥੇ ਆ? 24 ਘੰਟੇ ਮੂੰਹ ਹਿਲਾਈ ਜਾਂਦਾ, ਕੀ ਗੱਲ ਆ? ਅੱਜ ਜਾਣਾ। ਲਓ ਜੀ, ਆਪਾਂ ਕਰਤਾ ਇੱਥੋਂ ਝਾੜੂ ਪੋਚਾ ਸਾਰਾ। ਝਾੜੂ ਪੋਚਾ, ਪੋਚਾ ਹੀ ਹੁੰਦਾ ਇੱਕ ਕਿਸਮ ਦਾ ਤਾਂ। ਲਾਤਾ। ਮਿੱਠੀ ਓਏ, ਮਿੱਠੀ ਓਏ, ਤੈਨੂੰ ਮੈਂ ਬੁਲਾਇਆ ਹੀ ਨਹੀਂ, ਤੂੰ ਤਾਂ ਮਾਰਦੀ ਆ ਮੈਨੂੰ। ਲੋ ਸਨਪ੍ਰੀਤ ਕੌਰ, ਪਰੀ ਪੰਧੇਰ, ਕਿਵੇਂ ਆ ਪਰੀ? ਉਹ ਪਰੀ ਪੰਧੇਰ। ਇਹ ਹੈਗਾ ਅਨਮੋਲ ਸਿੰਘ। ਦੇਖ ਲਓ ਸਾਡੇ ਪਸ਼ੂਆਂ ਦੇ ਵੀ ਨਾਂ ਤੇ ਸਾਡੇ ਪਸ਼ੂ ਸਾਨੂੰ ਪਿਆਰ ਵੀ ਬਹੁਤ ਕਰਦੇ। ਦੇ ਲੈ, ਇਹਨਾਂ ਸਾਰਿਆਂ ਨੂੰ ਪਤਾ ਵੀ ਸਾਡੇ ਕਿਹਦਾ ਕਿਹਦਾ ਕੀ ਕੀ ਨਾਂ ਆ। Welcome ਮਿੱਠੀ।
ਝਾੜੂ ਜੀ ਕਰਤਾ, ਹੁਣ ਇਹ ਪੋਚਾ ਲਾਉਣਗੇ।
ਹੁਣ ਇਹ ਪੋਚਾ ਲਾਉਣਗੇ। ਦੇ ਲੈ, ਮਿੱਠੀ ਨੇ ਪਾਣੀ ਡੋਲ ਕੇ ਹੀ ਪੀਣਾ।
ਅੱਜ ਤਾਂ ਠੀਕ।
ਠੀਕ ਆ। ਹਾਂ, ਇਹ ਤਾਂ ਮਾਰਦੀ ਹੈ ਮੈਨੂੰ।
ਆ ਮਾਰਿਆ ਸੀ।
ਚਲੋ ਕਰੋ ਸਵਾਗਤ। ਸਵਾਗਤ ਕਰਤਾ।
ਸਵਾਗਤ।
ਸਵਾਗਤ ਕਰਨ ਨੂੰ ਕਿਹਾ, ਬਾਲਾਂ 'ਚ ਹੱਥ ਫੇਰਨ ਨੂੰ ਕਿਹਾ। ਚਲੋ ਕੰਮ ਕਰੀਏ, ਬਾਅਦ ਚ ਕਰ ਲੈਂਦੇ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਤੇ ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਬਾਹਰਲੀ ਹਰਿਆਲੀ ਦੇਖੋ ਤੁਸੀਂ, ਘਾਹ ਫੂਸ। ਐਤਕੀ ਸਪਰੇਅ ਨੇ ਕੋਈ ਕੰਮ ਨਹੀਂ ਕੀਤਾ ਘਾਹ ਨੂੰ।
ਵਿੱਚ ਰਿਓ ਪਾਣੀ।
ਆਪਾਂ ਮਿਰਚਾਂ ਤੋੜ ਕੇ ਲੈ ਕੇ ਆਉਂਦੇ ਆ। ਮਿਰਚਾਂ, ਮਿਰਚਾਂ ਕੁਰਕੁਰੀਆਂ।
ਛੋਲਿਆਂ ਦੀ ਦਾਲ ਕਰਾਰੀ। ਤਵੇ ਨੇ ਹੋਰ ਮੰਗ ਲਈ, ਮੈਂ ਕੜਛੀ ਬੁੱਲ੍ਹਾਂ ਤੇ ਮਾਰ।
ਅੱਛਾ, ਪੱਕਾ ਪਤਾ ਸੀ ਵੀ ਬੁੱਲ੍ਹਾਂ ਤੇ ਹੀ ਲੱਗੀ ਆ ਕੜਛੀ। ਝੋਨਾ ਦੇਖੋ ਆਪਣਾ, ਆ ਪਤਾ ਨਹੀਂ ਕਾਹਤੇ ਡਾਲ ਜੇ ਸੁੱਕੀ ਜਾਂਦੇ ਆ। ਇਹ ਕਹਿੰਦੇ ਇੱਥੇ ਗਈ ਆ ਗੱਬੇ, ਉਧਰ ਤਾਂ ਹੈ ਨਹੀਂ ਪਰੇ ਤਾਂ।
ਝੋਨਾ ਤਾਂ ਪੱਕ ਗਿਆ।
ਝੋਨਾ ਲਿਆਓ ਕੰਪੈਨ ਹਨੀ ਦੀ। ਹਨੀ ਨੂੰ ਮਾਰੋ ਫੋਨ।
ਹਾਂ, ਅਸੀਂ ਤੋੜਾਂਗੇ ਮਿਰਚਾਂ ਤੇ ਕਈਆਂ ਨੂੰ ਲੱਗਣਗੀਆਂ, ਹਨਾ?
ਲੜਦੀ ਕੀ?
ਲੜਦੀ ਕਿਹਦੇ ਆ ਮਿਰਚ ਇਹ? ਮਿਰਚ ਲੜਦੀ ਕਿਹਦੇ ਆ? ਉੱਥੇ ਕਿੰਨੀਆਂ ਕੁ ਨੇ ਉੱਧਰ? ਹਾਲਤ ਦੇਖ ਲਓ। ਸਾਗ ਬੀਜਣਾ ਇੱਥੇ ਆਪਾਂ। ਸਾਗ ਸੱਤੂ ਬੀਜੀਏ, ਲੈ ਮਿਰਚਾਂ ਤੋੜੀਏ। लाल लाल मिर्च करारी होती है। जिसकी बीबी उसके हमेशा साथ रहे, समझो वो हस्बैंड को बहुत प्यारी होती है।
ਵਾਹ ਸ਼ੇਰ ਮਾਰ।
वाह शेर मारी, हमको सब कुछ आता है। ਆਲਰਾਊਂਡਰ ਆਂ ਅਸੀਂ। ਅਸੀਂ ਬੈੱਡ ਥੋੜ੍ਹੀ ਤੋੜਨੇ ਆ, ਅਸੀਂ ਮਿਰਚਾਂ ਤੋੜਨੀਆਂ ਆ।
ਮਿਰਚਾਂ ਕੁਰਕਰੀਆਂ, ਛੋਲਿਆਂ ਦੀ ਦਾਲ ਕਰਾਰੀ।
ਅਸੀਂ ਬੈੱਡ ਨਹੀਂ ਤੋੜਦੇ, ਬੈੱਡ ਤਾਂ ਪਤਾ ਵੀ ਨਹੀਂ, ਭੁੱਲ ਵੀ ਗਏ ਕੈ ਵਜੇ ਉੱਠੇ ਸੀ। ਸਾਨੂੰ ਤਾਂ ਇਹ ਵੀ ਯਾਦ ਨਹੀਂ ਰਹਿੰਦਾ ਵੀ ਅਸੀਂ ਕੈ ਵਜੇ ਉੱਠ ਖੜ੍ਹੇ। ਭੁੱਲ ਜਾਈਦਾ। ਦੇਖੋ ਮਿਰਚਾਂ ਦੇ ਫੁੱਲ, ਹੋਰ ਲੱਗਣਗੀਆਂ ਹੁਣ ਇਹ।
ਉਹਨਾਂ ਤੇ ਸਪਰੇਅ ਕਰ ਤੂੰ, ਉਹ ਤਾਂ ਊਂ ਸੁੱਕੀ ਜਿਹੀ ਪਈ।
ਮਿਰਚਾਂ ਦੇ ਵੀ ਸਪਰੇਅ, ਇਹ ਥੱਲੇ ਡਿੱਗੀ ਜਾਂਦੀਆਂ ਨੇ। ਚਿੱਟਾ ਸਿਰਕਾ ਹੈਗਾ, ਪਈ ਆ ਬੋਤਲ ਇੱਕ।
ਹੈਗੀ?
ਹਾਂਜੀ, ਹਾਂਜੀ, ਸਭ ਕੁਝ ਹੁੰਦਾ, ਤੁਹਾਨੂੰ ਦੱਸਿਆ ਤਾਂ ਹੈਗਾ ਵੀ ਅਸੀਂ ਆਲਰਾਊਂਡਰ ਆਂ।
ਸੋਡਾ ਹੈਗਾ, ਸੋਡਾ?
ਸੋਡਾ ਵੀ ਹੈਗਾ, ਮਿੱਠਾ ਸੋਡਾ ਵੀ ਹੈਗਾ, ਖੱਟਾ ਵੀ ਹੋਊ ਸੋਡਾ ਤਾਂ। ਸੋਡਾ। ਇਹ ਘਾਹ ਘੂਹ ਦਾ ਕਰ ਲਓ ਹੱਲ ਕੋਈ।
ਸੋਡਾ।
ਟੁੱਟ ਕੇ ਥੱਲੇ ਡਿੱਗੀ ਜਾਂਦੀ ਆ, ਦੇਖ ਲਓ ਕਿਵੇਂ ਬੂਟਾ ਭਰਿਆ।
ਬੂਟਾ।
लाल लाल मिर्च करारी होती है। ਜੇ ਮੈਂ ਮਿਰਚਾਂ ਤੋੜੂੰਗੀ ਤਾਂ ਹੀ ਲੋਕਾਂ ਨੂੰ ਲੱਗਣਗੀਆਂ।
ਇਹ ਮਿਰਚਾਂ ਉਹਦੇ ਨਾਲੋਂ ਬੜੀਆਂ ਨੇ, ਉਹ ਤਾਂ ਠੂਠੀ ਜਿਹੀ ਪਾ ਕੇ ਛੋਟੀਆਂ ਨੇ ਜੀ।
ਮਿਰਚ ਜਿੰਨੀ ਛੋਟੀ ਹੋਊ, ਓਨੀ ਤਿੱਖੀ ਹੋਊ।
ਜਿੰਨੀ ਨਿੱਕੀ, ਓਨੀ ਤਿੱਖੀ।
ਇੰਨਾ ਸੋਚ ਵੀ ਜਿੰਨੀਆਂ ਮੈਂ ਤੋੜਨੀਆਂ ਨੇ, ਉਦੂੰ ਕਿਤੇ ਚੌਗਣੀਆਂ ਹੋ ਕੇ ਜਾ ਕੇ ਲੱਗਣੀਆਂ ਨੇ ਇਹ ਕਿਤੇ।
ਇਹ ਤਾਂ ਭੱਲੇ ਵਾਲੀ ਓ ਗੱਲ।
ਹਾਂ, ਕਿਵੇਂ
ਵੇਖ ਕੀ ਭਾਅ ਲਾਈ ਆ, ਤੈਂ ਕੀ ਲੈਣਾ?
ਮੈਂ ਕੀ ਲੈਣਾ, ਕਿਵੇਂ ਲਾਈਆਂ? ਜਿੰਨੀਆਂ ਮੈਂ ਤੋੜਨੀਆਂ ਨੇ, ਚੌਗਣੀਆਂ ਹੋ ਕੇ ਜਾ ਕੇ ਗਾਹਾਂ ਕਿਤੇ ਲੱਗਣੀਆਂ ਨੇ ਇਹ।
ਆਪਣਾ ਤਾਂ ਝੋਨਾ ਬੜੀ ਛੇਤੀ ਪੱਕਿਆ।
ਵਧੀਆ, ਪਹਿਲਾਂ ਵਿਹਲੇ ਹੋ ਜਾਵਾਂਗੇ।
ਕੱਟਦਾ ਹੁਣ।
ਨਿਕਲਿਆ ਆ। ਤੋਰੀਆਂ ਕਿੱਡੀਆਂ ਕਿੱਡੀਆਂ ਨੇ। ਚਲੋ ਜੀ, ਉੱਥੋਂ ਵੀ ਤੋੜ ਲਿਆਈਏ ਮਿਰਚਾਂ।
ਤੋਰੀਆਂ ਤਾਂ ਉੱਚੀਆਂ ਨੇ, ਕਦੋਂ ਤੋਰੀ।
ਸਾਡੀ ਤਾਂ ਜਾਮਣ ਨੂੰ ਹੀ ਤੋਰੀਆਂ ਲੱਗ ਜਾਂਦੀਆਂ ਨੇ, ਸਾਡੇ ਤੂਤ ਨੂੰ, ਸਾਡੇ ਲਸੂੜੇ ਨੂੰ।
ਲਸੂੜੇ ਨੂੰ ਤਾਂ ਵੱਧ ਲੱਗਦੀਆਂ ਨੇ।
ਲਸੂੜੇ ਨੂੰ ਵੱਧ ਲੱਗਦੀਆਂ।
ਦੇਖਦੇ ਆਂ ਵੱਡੇ ਬੰਦੇ ਨੇ ਕਿ ਤੁਸੀਂ ਵੱਡੇ ਬੰਦੇ ਆ।
ਝੂਲਾ ਤਾਂ ਵਧੀਆ।
ਕਿਹੜਾ ਗਾਣਾ ਸੀ ਸੱਚੀ?
ਤੁਹਾਡੀਆਂ ਗੱਲਾਂ ਵੀ ਵੱਡੀਆਂ ਨੇ।
ਕੀ ਸਪਰੇ ਕਰਾਈ ਆ?
ਤੁਸੀਂ ਵੱਡੇ ਬੰਦੇ ਹੋ।
ਬਿਮਾਰੀ ਤਾਂ
ਤੁਹਾਡੇ ਫੇਵਰੇਟ ਸਿੰਗਰ ਦਾ ਗਾਣਾ, ਤੁਹਾਨੂੰ ਉਹੀ ਪਤਾ ਨਹੀਂ। ਆਰਨੇ ਦਾ ਗਾਣਾ, ਤੁਸੀਂ ਵੱਡੇ ਬੰਦੇ ਹੋ।
ਮੈਂ ਕਿਹਾ ਠੀਕ ਆ ਝੋਨਾ ਤਾਂ, ਕਰਾਈਏ ਸਪਰੇ।
ਮੈਂ ਤਾਂ ਜਿਵੇਂ ਝੋਨਾ ਹੀ ਪਾਲਦੀ ਰਹੀ ਹਾਂ, ਮੈਨੂੰ ਆਏਂ ਕਹਿੰਦੇ ਹੁੰਦੇ ਨੇ ਹਰੇਕ ਗੱਲ।
ਅਰੇ ਉਹ ਪਾਏ ਤੇ ਦੇਖ ਜੀਰੀ ਕਿੱਡੀ ਕਿੱਡੀ।
ਸਾਡੇ ਤਾਂ ਘਰ ਦੇ ਸਾਤੋਂ ਸਲਾਹ ਵੀ, ਆਹ ਕੀ ਆ ਸਪਰੇਅ, ਉਹ ਵੀ ਮੇਰੀ ਸਲਾਹ ਨਾਲ ਪਾਉਂਦੇ ਆ ਵੀ ਹਨਾ ਸਪਰੇਅ ਕਰਾ ਦਈਏ। ਜੇ ਮੈਂ ਕਹਿ ਦੂੰ ਕਰਾ ਦਿਓ, ਜੇ ਮੈਂ ਹੁਣ ਕਹਿ ਦੇਵਾਂ ਵੀ ਕਰਾ ਦਿਓ, ਇਹਨਾਂ ਨੇ ਕਰਾ ਦੇਣੀ ਹੈ। ਜੇ ਮੈਂ ਕਹਾਂ ਨਹੀਂ ਠੀਕ ਜਿਹੀ ਲੱਗਦੀ ਆ, ਫਿਰ ਇਹਨਾਂ ਨੇ ਕਰਾਉਣੀ ਨਹੀਂ ਗੀ।
ਠੀਕ ਆ, ਮੀਂਹ ਤਾਂ ਏਡੇ ਭਾਰੇ।
ਮੇਰੀ ਸਲਾਹ ਤੋਂ ਬਿਨਾਂ ਤਾਂ ਸਾਡੇ ਘਰ 'ਚ ਪੱਤਾ ਨਹੀਂ ਹਿੱਲਦਾ।
ਇਹਨੂੰ ਨਹੀਂ ਸੁੰਡੀ ਪਈ, ਆ ਇਹਨੂੰ ਪਤਾ ਨਹੀਂ ਕਿਵੇਂ ਪੈ ਗਈ ਐ, ਤੇ ਕੀ ਗਧੇ ਵੇਲ ਨਹੀਂ ਸੁੰਡੀ, ਇਹ ਤਾਂ ਖਤਮ ਹੋ ਗਈ।
ਵਧੀਆ, ਗਧੇ ਵੇਲ ਖਤਮ ਹੋ ਗਈ। ਇਹ ਜਿਹੜੀ ਫਾਲਤੂ ਦੀ ਵੇਲ ਵੂਲ ਹੁੰਦੀ ਆ, ਖਤਮ ਹੀ ਹੋ ਜਾਂਦੀ ਆ। ਜਿਹੜੀ ਹੋਵੇ ਹੀ ਗਧੇ, ਜਿਹੜੀ ਹੋਵੇ ਹੀ ਗਧੇ। ਹਾਏ ਤੋਰੀਆਂ, ਬੱਲੇ ਬੱਲੇ ਓਏ।
ਕੈਸੇ ਥਾਮੇ?
ਤੋਰੀਆਂ ਦਿਖਾਵਾਂ ਤੁਹਾਨੂੰ? ਆਹ ਦੇਖੋ ਤੋਰੀਆਂ, ਇੱਥੋਂ ਸ਼ੁਰੂ ਹੋ ਕੇ, ਜਿਹਦੇ 'ਚ ਹਿੰਮਤ ਆ ਉੱਪਰ ਚੜ੍ਹ ਕੇ ਲੈ ਜਾਓ ਤੋੜ ਕੇ। ਇਹ ਉਹ ਨਹਾਉਣ ਨਹੂਣ ਨੂੰ ਜਦੋਂ ਸੁੱਕਦੀਆਂ ਨੇ, ਫਿਰ ਬੜੀਆਂ ਇਹ ਕੰਮ ਆਉਂਦੀਆਂ ਨੇ। ਇਹਨਾਂ ਨੇ ਆਹ ਉਹ ਡੇਕ ਸੁਕਾਤੀ ਇੱਥੇ ਅੱਗ ਲਾ ਕੇ, ਇੰਨੀ ਵਧੀਆ ਡੇਕ ਸੁੱਕ ਗਈ। ਹੁਣ ਇਹਨੂੰ ਵਢਾ ਵਢੂ ਦਿਓ, ਇੱਥੇ ਹੋਰ ਕੋਈ ਦਰਖਤ ਲਾਓ।
ਆਪੇ ਹੋਈ ਜਾਂਦੇ ਨੇ, ਆਪੇ ਹੋਈ।
ਹਾਂ, ਹੋ ਤਾਂ ਗਈ, ਫਿਰ ਵੀ ਇਹਨੂੰ ਤਾਂ ਵਢਾ ਦਿਓ ਸੁੱਕੀ ਨੂੰ। ਘਾਹ ਫੂਸ ਦੇਖੋ ਕਿੰਨਾ ਇੱਥੇ।
ਬਾਲਣ ਬਣਾਓ।
ਬਾਲਣ ਤਾਂ ਬਣ ਗਿਆ। ਹੁਣ ਇੱਥੇ ਮਿਰਚਾਂ ਕਿਵੇਂ ਟੁੱਟਣਗੀਆਂ ਇੰਨੇ ਘਾਹ ਫੂਸ 'ਚ?
ਮਿਰਚਾਂ ਕੁਰਕੁਰੀ।
ਅੱਜ ਤਾਂ ਪੂਰੇ ਵਲੌਗ 'ਚ ਮਿਰਚ ਮਿਰਚ ਹੋ ਜਾਣੀ ਆ। ਕੁਐਸਚਨ ਚਿੰਨ੍ਹ ਲਾ ਕੇ ਮੇਰੇ ਤੋਂ ਪੁੱਛਿਆ, ਕਹਿੰਦੇ ਮੀਂਹ ਤੇ ਮਿਰਚ, ਕੁਐਸਚਨ ਚਿੰਨ੍ਹ। ਵੀ ਸਮਝ ਜਾਓ, ਸਮਝਣੇ ਵਾਲੇ ਤਾਂ ਸਮਝ ਗਏ। ਬਟਰਫਲਾਈ ਆ ਤੇ ਬਟਰਫਲਾਈ ਉੜ ਜਾ ਨੀ।
ਉੱਡ ਜਾ, ਮੇਰੇ ਕਹੇ ਤੇ ਉੱਡ ਗਈ। ਪਰ ਇੱਥੇ ਇੰਨੀ ਮੱਕੀ ਸੀ, ਆਪਾਂ ਇੱਥੋਂ ਮੱਕੀ ਵੱਢੀ ਸੀਗੀ। ਹਾਂ, ਆ ਉਹੀ ਉਹ ਨਾ, ਉਹ ਆ ਜਿਹੜਾ ਆਪਣੇ ਆਪ ਹੀ ਹੋ ਗਿਆ ਹਰਾ ਨੇ।
ਆ ਉਹ ਆ।
ਆ ਵੀ?
ਆ ਬੀਜੇ।
ਆ ਬੀਜੇ?
ਆ ਬੀਜੇ। ਹਾਰੀ ਉਹ ਤਾਂ ਖਾਸਾ।
ਇੱਕ ਫੁੱਲ ਤੋਰੀ ਦਾ ਕਹਿੰਦਾ, ਆਸ਼ਿਕ ਤੇਰਾ ਸਕੂਟਰ ਚੋਰੀ ਦਾ। ਅੱਜ ਤਾਂ ਸੱਚੀ ਸ਼ੇਰੋ ਸ਼ਾਇਰੀ ਹੋਈ ਪਈ ਆ। ਅੱਜ ਦੇ ਵਲੌਗ 'ਚ ਤਾਂ ਸੱਚੀ ਸ਼ੇਰੋ ਸ਼ਾਇਰੀ ਹੋਈ ਪਈ ਆ। ਸੱਚੀ ਗੱਲ ਆ। ਆਹ ਦੇਖੋ, ਕਹਿੰਦੇ ਇੱਕ ਫੁੱਲ ਤੋਰੀ ਦਾ, ਆਸ਼ਿਕ ਤੇਰਾ ਸਕੂਟਰ ਚੋਰੀ ਦਾ। ਤੋਰੀਆਂ ਲੱਗੀਆਂ ਹੋਈਆਂ, ਤੋਰੀਆਂ। ਲੈ, ਇਹਨਾਂ ਨੂੰ ਠੂਠੀ ਪੈ ਗਈ ਕਿ ਕੁੱਜਾ ਪੈ ਗਿਆ?
ਇੱਕ ਫੁੱਲ ਤੋਰੀ ਦਾ।
ਬਸ ਉਹੀ ਸੀ ਜਿਹੜਾ ਮੈਂ ਕਹਿਤਾ।
ਨਾ।
ਹਾਂ, ਹੋਰ ਵੀ ਤੇ ਕੁਛ। ਫਿਰ ਇਹ ਤਾਂ ਉਹੀ ਨੇ ਮੱਚੜ ਜੀਆਂ।
ਇਹ ਤਾਂ ਉਹੀ ਨੇ, ਖਤਮ ਨੇ। ਇਹ ਤਾਂ ਜਲੀਆਂ ਪਈਆਂ ਨੇ।
ਇਹ ਤਾਂ ਮਿਰਚਾਂ ਹੀ ਮੱਚ ਗਈਆਂ ਓਏ। ਲੈ, ਇਹ ਤਾਂ ਮਿਰਚਾਂ ਹੀ ਮੱਚ ਗਈਆਂ। ਆਹ ਦੇਖ ਲਓ, ਦੇਖ ਲਓ, ਲੈ, ਆਏ ਮੱਚ ਗਈਆਂ, ਆਹ ਦੇਖੋ।
ਨਜ਼ਰਾਂ ਖਾ ਗਈ, ਨਜ਼ਰਾਂ।
ਨਜ਼ਰਾਂ ਖਾ ਗਈਆਂ ਜੱਟ ਨੂੰ ਓਏ।
ਖਾ ਗਈ ਸਾਲੀ ਜੱਟ ਨੂੰ।
ਲੁੱਟ ਕੇ ਖਾ ਗਈ ਸਾਲੀ ਕਹਿੰਦੇ ਜੱਟ ਨੂੰ। ਗਾਲਾਂ ਕੱਢੀ ਜਾਂਦੇ ਆ। ਸਾਲੀ ਤਾਂ ਨਹੀਂ ਵੈਸੇ ਗਾਲ ਹੁੰਦੀ, ਨਾ ਸਾਲਾ ਨਾ ਸਾਲੀ, ਗਾਲ ਨਹੀਂ ਹੁੰਦੀ ਪੰਜਾਬੀ 'ਚ।
ਖਾ ਗਈ ਸਾਲੀ ਜੱਟ।
ਘਰ ਤੋਂ ਆਪਾਂ ਖਾਸੀ ਦੂਰ ਆ ਗਏ। ਇੱਥੇ ਮੈਨੂੰ ਤਾਂ ਕੋਈ ਮਿਰਚ ਮੁਰਚ ਦੀਂਹਦੀ ਨਹੀਂ। ਮਿਰਚਾਂ ਤਾਂ ਉਹੀ ਸੀ ਵੈਸੇ ਲੱਗਣ ਵਾਲੀਆਂ। ਇਹਨਾਂ ਨੇ ਲੱਗਣਾ ਤਾਂ ਨਹੀਂ, ਇਹ ਤਾਂ ਆਪੇ ਮੱਚੀਆਂ ਪਈਆਂ ਨੇ, ਇਹਨਾਂ ਨੇ ਕੀ ਲੱਗਣਾ। ਤੈਨੂੰ ਜੋ ਪਸੰਦ ਮੈਂ ਪਾਵਾਂ, ਜੇ ਤੂੰ ਬੁਲਾਵੇਂ ਹਾਣ ਦਿਆ ਮੈਂ ਕਰਕੇ ਫਲਾਈ ਆਵਾਂ। ਗਾਣਾ ਬੜਾ ਵਾਇਰਲ ਆ ਇਹ।
ਕੋਈ ਕੁਰਸੀ ਤੇ ਚੜ੍ਹ ਕੇ ਬਣਾਉਂਦਾ, ਕੁਰਸੀ ਤੋੜ
ਕੁਰਸੀ ਵੀ ਤੋੜ ਦਿੰਦੇ, ਦੇਖ ਲਿਆ ਤੁਸੀਂ, ਹੈਂ? ਮੈਨੂੰ ਲਾਲ ਮਿਰਚ ਨਹੀਂ ਦਿਖ ਰਹੀ ਕੋਈ। ਲਓ ਕਰ ਲਓ ਗੱਲ।
ਦੇਖ ਲੈ। ਬਾਗ ਮੇਂ ਮਿਰਚ ਲੱਗੀ, ਮਿਰਚ ਨਾ ਦਿਖੀ।
ਹਾਂ। ਹੋ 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 ਹੋ। ਹਵਾ ਤਾਂ ਵਧੀਆ ਚੱਲਦੀ, ਮੌਸਮ ਬਹੁਤ ਵਧੀਆ। ਹੋਰ ਗੱਲਾਂ ਦੀਆਂ ਗੱਲਾਂ।
ਮੱਛਰ ਨਹੀਂ ਮਰਿਆ ਪਰ।
ਮੱਛਰ ਮਰਦਾ ਨਹੀਂ, ਮਾਰਦਾ।
ਮੱਛਰ ਦਾ ਭਾਈ ਦਰਵਾਜ਼ਾ ਬੰਦ ਦਾ।
ਮੱਛਰ ਤਾਂ ਬਹੁਤ ਕਾਰੇ ਕਰ ਦਿੰਦਾ, ਜਿਹੜਾ ਹੋਇਆ ਮੱਛਰ।
ਮੱਛਰ ਤਾਂ ਇਸੇ ਟਾਈਮ।
ਬਾਲਟੀ ਭਰ ਗਈ ਆਪਣੀ।
ਉਹ ਮਿਰਚਾਂ ਵਧੀਆ ਸੀ ਕੁਰਕਰੀਆਂ।
ਲੈ ਮੈਂ ਤੋੜਾਂ, ਫੜੋ।
ਲਿਆਓ।
ਕੈਮਰਾਮੈਨ ਬਣੋ।
ਲਿਆਓ ਜੀ, ਇੱਧਰ ਬਚ ਕੇ ਮੋੜ ਤੋਂ, ਇੱਥੇ ਕੀੜਿਆਂ ਦਾ ਵੀ ਭਾਉਣਾ।
ਹੋਰ ਨਾ ਮੇਰੇ ਤੇ ਚੜ੍ਹਾ ਦੇ। ਮੈਨੂੰ ਤਾਂ ਡਰ ਜਿਹਾ ਲੱਗਦਾ। ਇਹਨਾਂ ਦੇ ਵਿੱਚ ਉਰੇ ਘਾਹ ਹੈ ਨਹੀਂ, ਇਹ ਕਿਵੇਂ ਗੱਲ?
ਵਿੱਚ ਨਾ ਵੜ ਕੇ ਤੋੜ, ਆਲੇ ਦੁਆਲੇ ਹੀ ਤੋੜ। ਜੇ ਤੋੜ ਹੁੰਦੀਆਂ ਤੋੜ ਲੈ, ਨਹੀਂ ਛੱਡ ਖੜਾ, ਫੇਰ ਲੈ ਜੂਗਾ।
ਮੈਨੂੰ ਤਾਂ ਖਰਾਬ ਜਿਹੀਆਂ ਲੱਗਦੀਆਂ ਨੇ, ਮੈਨੂੰ ਤਾਂ ਵਧੀਆ।
ਆ ਵਧੀਆ ਵਧੀਆ ਹੀ ਤੋੜਨੀ ਆ, ਖਰਾਬ ਥੱਲੇ ਸਿੱਟੀ ਜਾ, ਆਪੇ ਜੰਮੇ ਆਉਣਗੀਆਂ।
ਗਿਰੀ ਜਾਂਦੀਆਂ ਨੇ ਥੱਲੇ ਤਾਂ। ਨਾ ਵੈਸੇ ਮੈਨੂੰ ਸਮਝ ਨਹੀਂ ਲੱਗਦੀ ਵੀ ਆਪਾਂ ਇਹਨਾਂ ਦਾ ਕਰਨਾ ਕੀ ਆ।
ਸੁਕਾ ਕੇ ਗਾਹਾਂ ਵਰਤ ਲਾਂਗੇ ਜਦ ਮਿਰਚ ਹੁੰਦੀ ਨਹੀਂ।
ਸਾਗ 'ਚ ਅਚਾਰ ਪਾ ਲਈਏ ਥੋੜ੍ਹਾ ਜਿਹਾ।
ਪਾ ਲੈ ਇੱਕ ਅੱਧਾ ਡੱਬਾ।
ਉਹ ਜਿਹੜੀਆਂ ਉੱਥੋਂ ਤੋੜੀਆਂ, ਉਹਨਾਂ ਦਾ ਅਚਾਰ ਪਾਉਣੇ ਆ।
ਹੈਗਾ ਛੋਟੇ ਜਿਹੇ ਡੱਬੇ 'ਚ ਪਾ ਲਓ।
ਹਾਂ, ਥੋੜ੍ਹਾ ਜਿਹਾ। ਆਪਾਂ ਤਾਂ ਖਾਂਦੇ ਨਹੀਂ, ਭਈਆਂ ਭੁਈਆਂ ਦਿੱਤੇ ਜਾਂਦੇ ਆ। रतन को फिर मिर्ची चाहिए होती है।
ਇਹ ਠੂਠੀ ਪਈ ਹੋਈ ਹੈ ਤੇ ਉਹ ਕਹਿੰਦੇ ਸਪਰੇਅ ਕਰ ਦੇਵੇ, ਉਹਨਾਂ ਸਾਰੀ ਸਹੀ ਹੋ ਜੂ।
ਤੇ ਕਰੋ ਸਪਰੇਅ।
ਸਪਰੇਅ ਟਾਈਮ ਹੀ ਨੀ ਲੱਗਦਾ, ਹਜੇ ਹਰਾ ਵੱਢਣਾ।
ਘਰ ਦੀ ਚੀਜ਼ ਤਾਂ ਵਧੀਆ ਗੱਲ ਆ।
ਹਜੇ ਸਾਗ ਸੱਤੂ ਬੀਜਣਾ, ਜਦ ਨੂੰ ਮੀਂਹ ਪੈ ਜਾਂਦਾ।
ਲੋਕਾਂ ਨੇ ਸਾਗ ਧਰ ਵੀ ਲਿਆ।
ਉਹ ਤੇਰੇ ਪਿਆ ਸੁੱਕਾ, ਉਹ ਧਰ ਲਾ।
ਧਰੂੰਗੀ, ਦੇਖੂੰਗੀ।
ਦੇਖਣਾ ਕਾਹਦਾ, ਜਦ ਸੋਚਦੀ ਲੰਘ ਜੀ।
ਹਾਂ।
ਆ ਗਵਾਂਢੀਆਂ ਦਾ ਬੁੜਾ ਹੁੰਦਾ ਸੀ ਸਾਡੇ, ਇਹ ਰੋਟੀ ਆ।
ਠੋਡੇ, ਠੋਡੇ।
ਸਾਡੇ ਨਹੀਂ।
ਠੋਡੇ।
ਵੀ ਗਵਾਂਢ।
ਆਹੋ, ਫੇਰ ਤੁਸੀਂ ਕਿਹਾ ਮੈਂ ਠੋਡੀ ਨਹੀਂ ਗੀ।
ਉਹ ਗੱਲਾਂ ਕਰਦਾ ਕਰਦਾ ਹੀ ਦੋਰਾਹੇ ਜਾ ਵੜਿਆ, ਇੱਥੇ ਰੋਟੀ ਉਡੀਕਣ ਦਿਹਾੜੀਏ।
ਤੁਸੀਂ ਕਹੋ ਗੁੱਗ ਦਾ ਡੈਡੀ।
ਆ ਗੁੱਗ, ਉਹ ਕਹਿੰਦੇ ਰੋਟੀ ਨਹੀਂ ਆਈ। ਬਾਪੂ ਕਿੱਥੇ ਗਿਆ? ਬਾਪੂ ਫਿਰੇ ਦੋਰਾਹੇ। ਉਹ ਕਹਿੰਦਾ ਕਿੱਥੇ ਆ ਗਏ? ਉਹ ਕਹਿੰਦਾ ਬਾਬਾ ਟਿੱਬਾ ਲੰਘਿਆ, ਦੋਰਾਹੇ ਆ ਗਏ। ਉਹ ਮੈਂ ਤਾਂ ਰੋਟੀ ਲੈ ਕੇ।
ਕਿਸੇ ਦੇ ਨਾਲ ਗੱਲਾਂ ਕਰਦੇ ਕਰੋ। ਚਲੋ, ਮੈਂ ਤਾਂ ਆਪ ਕੰਮ ਕਰਨਾ। ਚੱਲ ਚੱਲੀਏ। ਐਡੇ ਐਡੇ ਚਲੇ ਇੱਥੇ ਜੀ ਦੇਖ ਲਓ, ਰੋਕ ਫੇਰ ਵੀ ਲੰਘੀ ਜਾਂਦੇ ਆ, ਹੈਂ।
ਆਹ ਟਾਹਣੀਆਂ ਵੱਢ ਕੇ ਲੰਘ ਗਏ। ਉਦਣ ਮੈਂ ਵੀ ਪਾਣੀ ਕੱਢਿਆ ਸੀ।
ਹਾਲੋਂ ਬੇਹਾਲ ਹੈ ਤੇਰਾ ਕਿਆ ਹਾਲ। ਚਲੋ ਜੀ, ਤੋੜ ਲੀਆਂ ਮਿਰਚਾਂ, ਚੱਲੀਏ ਘਰ ਨੂੰ। ਹਲੇ ਸਾਰਾ ਕੰਮ ਪਿਆ ਘਰ ਦਾ। ਕਈ ਦਿਨ ਦਾ ਮੈਨੂੰ ਇਹ ਕਹੀ ਜਾਂਦੇ ਮਿਰਚਾਂ ਤੋੜਨੀ, ਮਿਰਚਾਂ ਤੋੜਨੀ। ਮੈਂ ਕਿਹਾ ਚੱਲ ਅੱਜ ਤੋੜ ਕੇ ਲੈ ਕੇ ਆਉਂਦੇ, ਕਿਸੇ ਨੂੰ ਲਾ ਕੇ ਹੀ ਆਈਏ ਮਿਰਚਾਂ। ਠੀਕ ਆ, ਲਾ ਕੇ ਆਈਏ। ਗਾੜੀ ਆ ਰਹੀ ਹੈ ਮੂਹਰੇ, ਗਾੜੀ।